ਸਿੱਖ ਰਾਜ ਕਾਇਮ ਕੀਤਾ, ਕਿਸੇ ਮਸਜਿਦ ਦੀ ਇੱਟ ਤੱਕ ਨਹੀਂ ਲਾਹੀ ਗਈ, ਕਿਤੇ ਹਿੰਦੂ ਦਾ ਮੰਦਰ ਨਹੀਂ ਢਾਇਆ ਗਿਆ। ਅੱਜ ਵੀ ਰਾਜ ਹੁੰਦੇ ਆ, ਹੁਣ ਵੀ ਜਿਨ੍ਹਾਂ ਦੇ ਰਾਜ ਆਉਂਦੇ ਆ ਨਾ, ਉਹ ਦੂਜਿਆਂ ਦੇ ਧਾਰਮਿਕ ਸਥਾਨ ਢਾਹ ਕੇ ਤੇ ਆਪਣੇ ਬਣਾਉਂਦੇ। ਵੇਖ ਹੀ ਰਹੇ ਤੁਸੀਂ, ਜਿਨ੍ਹਾਂ ਦੇ ਵੀ ਰਾਜ ਆਏ ਉਹਨਾਂ ਨੇ ਦੂਜਿਆਂ ਦੇ ਸਥਾਨ ਢਾਹ ਕੇ ਆਪਣੇ ਬਣਾ ਲਏ ਵੀ ਸਾਡੇ ਹੁਣ। ਅਗਰ ਜਦੋਂ ਅਗਲਿਆਂ ਦਾ ਜ਼ੋਰ ਪਏਗਾ, ਉਹ ਤੁਹਾਡੇ ਢਾਹ ਕੇ ਆਪਣੇ ਬਣਾ ਲੈਣਗੇ। ਇਹ ਤੇ ਵਾਰੀ ਦਾ ਵੱਟਾ ਹੀ ਹੈ ਜੀ। ਜੇ ਤੁਸੀਂ ਦੂਜਿਆਂ ਦੇ ਢਾਹ ਕੇ ਆਪਣੇ ਬਣਾਇਆ, ਜਦੋਂ ਕਿਤੇ ਉਹ ਸੱਤਾ 'ਚ ਆਉਣਗੇ ਤੁਹਾਡੇ ਢਾਹ ਕੇ ਆਪਣੇ ਬਣਾ- ਪਰ sikhi ਕਮਾਲ ਦੀ ਸੀ, ਰਾਜ ਵੀ ਰਹੇ। ਪੂਰੇ ਤਵਾਰੀਖ ਦੇ ਪੰਨਿਆਂ ਤੇ ਪੜ੍ਹ ਕੇ ਵੇਖ ਲਓ, ਕਿਸੇ ਇੱਕ ਮਸਜਿਦ ਇੱਕ ਮੰਦਰ ਦਾ ਢਾਉਣਾ ਤੇ ਦੂਰ ਦੀ ਗੱਲ ਰਹੀ, ਇੱਕ ਇੱਟ ਤੱਕ ਵੀ ਨਹੀਂ ਲਾਹੀ ਗਈ। ਸਗੋਂ ਲਾਈ ਜ਼ਰੂਰ ਗਈ, ਲਾਹੀ ਨਹੀਂ ਗਈ। ਕੋਈ ਮੁਕਾਬਲਾ ਕਰਕੇ ਤਾਂ ਵੇਖੇ। ਲੋਕਾਂ ਤਾਂ ਮੁਲੰਮੇ ਦੀ ਝਾਲ ਫੇਰ ਫੇਰ ਕੇ ਲੋਹਾ ਵੇਚ ਦਿੱਤਾ। ਸਾਡੇ ਕੋਲ ਨਿੱਗਰ ਵਿਚਾਰਾਂ ਹੋਣ ਤੇ ਤਵਾਰੀਖ ਦੇ ਪੰਨੇ ਏਡੇ ਕਮਾਲ ਦੇ ਹੋਣ, ਅਸੀਂ ਲੋਕਾਂ ਨੂੰ ਕਿੱਥੋਂ ਦੱਸਣਾ ਸੀ? ਸਾਡੀ ਆਪਣੀ ਪੀੜ੍ਹੀ ਨੂੰ ਵੀ ਨਹੀਂ ਪਤਾ ਹੈਗਾ। ਪਤਾ ਅੱਜ ਅਸੀਂ ਹੋਰ ਹੀ ਕੰਮਾਂ 'ਚ ਉਲਝ ਗਏ। ਦੱਸੋ ਆਪਣੇ ਬੱਚਿਆਂ ਨੂੰ ਅਸੀਂ ਕਿਸ ਪਾਤਸ਼ਾਹ ਦੇ ਪੁੱਤਰ ਹਾਂ, ਜਿਨ੍ਹਾਂ ਨੇ ਪੁੱਤਰ ਕੁਰਬਾਨ ਕਰਕੇ ਵੀ, ਸ਼ਹਾਦਤ ਦਾ ਜਾਮ ਪੀਣ ਤੋਂ ਬਾਅਦ ਵੀ ਮਹਾਰਾਜ ਨੇ ਕਿਸੇ ਦਾ ਬੁਰਾ ਤੱਕ ਨਹੀਂ ਚਿਤਵਿਆ। ਪਿਆਰ ਮੁਹੱਬਤ, ਕਿਉਂਕਿ ਗੁਰੂ ਸੂਰਜ ਵਰਗਾ ਹੈ। ਜਿਵੇਂ ਸੂਰਜ ਨੂੰ ਸਵੇਰੇ ਉਦੇ ਹੁੰਦਾ ਹੈ ਨਾ, ਉਹ ਸਭ ਨੂੰ ਰੌਸ਼ਨੀ ਦਿੰਦਾ, ਗਰੀਬ ਨੂੰ ਵੀ ਦਿੰਦਾ, ਅਮੀਰ ਨੂੰ ਦਿੰਦਾ। ਜਿਵੇਂ ਹਵਾ ਸਭ ਦੇ ਘਰ ਵਗਦੀ ਹੈ, ਇਹ ਥੋੜ੍ਹਾ ਵੀ ਤਗੜੇ ਦੇ ਘਰ ਜ਼ਿਆਦੀ ਆਉਣੀ ਹੈ ਤੇ ਮਾਤੜ ਦੇ ਘਰ ਘੱਟ ਆਉਣੀ, ਇੱਦਾਂ ਥੋੜ੍ਹਾ ਹੁੰਦਾ। ਗੁਰੂ ਸਭ ਵਰਗਾ ਹੈ। ਇਸੇ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕੀ ਆਖਿਆ ਗਿਆ ਸੀ ਕਵੀ ਸੈਨਾਪਤੀ ਵੱਲੋਂ? ਕਦੀ ਵੇਖਿਆ ਕਵੀ ਸੈਨਾਪਤੀ ਨੇ ਕੀ ਕਿਹਾ ਸੀ? ਸਮਕਾਲੀ ਸੀ ਉਹ ਗੁਰੂ ਸਾਹਿਬ ਦਾ। ਉਹਨਾਂ ਆਖਿਆ ਸੀ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਇਹ ਕਵੀ ਸੈਨਾਪਤੀ ਦਾ ਲਿਖਿਆ ਹੋਇਆ ਤੇ ਗੁਰੂ ਸਾਹਿਬ ਦਾ ਸਮਕਾਲੀ। ਅੱਜ ਉਸ ਨੂੰ ਜਿਹੜੇ ਗੁਰੂ ਸਾਹਿਬ ਸਾਰੀ ਸ੍ਰਿਸ਼ਟੀ ਦੀ ਚਾਦਰ ਸੀ, ਅੱਜ ਉਹਨੂੰ ਕੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਭਲਾ? ਬੋਲ ਕੇ ਦੱਸਿਓ ਜੀ, ਪਤਾ ਤੁਹਾਨੂੰ ਸਾਰਿਆਂ ਨੂੰ ਹੈਗਾ। ਹਿੰਦ ਦੀ ਚਾਦਰ। ਕਿਉਂ ਬਈ ਗੁਰੂ ਸਾਡਾ ਹਿੰਦ ਦੀ ਚਾਦਰ ਕਿੱਦਾਂ ਹੋਇਆ? ਕਿ ਗੁਰੂ ਕੱਲਾ ਹਿੰਦੂ ਭਾਰਤ ਵਾਸਤੇ ਹੈ? ਸਾਡਾ ਗੁਰੂ ਤਾਂ America, Canada, Italy, France, Japan, ਇਹ ਛੱਡੋ, ਜਲ ਥਲ ਮਹੀਅਲ ਪੂਰਿਆ ਰਵਿਆਂ ਵਿੱਚ ਵਣਾ। ਸਾਡਾ ਗੁਰੂ ਤਾਂ ਸਰਵ ਵਿਆਪਕ ਹੈ। ਸਾਡੇ ਗੁਰੂ ਦਾ ਸਥਾਨ ਤੇ ਸਰਵ ਵਿਆਪਕ ਹੈ। ਉਹਨੂੰ ਹੱਦਾਂ ਘੇਰਿਆਂ ਦੇ ਵਿੱਚ ਨਾ ਬੰਨੋ ਪਿਆਰਿਓ। ਪਰ ਅਗਲਿਆਂ ਨੇ ਲੀਡਰ ਵੀ ਉਦਾਂ ਦੇ ਕਰਕੇ ਬਿਠਾਏ ਆ ਵੀ ਸਾਡੇ ਪਿੱਛੇ ਪਿੱਛੇ ਤੁਰੇ ਆਓ, ਅਸੀਂ ਕਹਾਂਗੇ ਤੁਹਾਡਾ ਗੁਰੂ ਹਿੰਦ ਦੀ ਚਾਦਰ ਹੈ। ਇਹ ਕਿਹਨੇ ਕਿਹਾ ਹਿੰਦ ਦੀ ਚਾਦਰ ਹੈ ਜੀ? ਗੁਰੂ ਤਾਂ ਸ੍ਰਿਸ਼ਟੀ ਦੀ ਚਾਦਰ ਹੈ। ਪਹਿਲੇ ਜਾਮੇ 'ਚ ਕਿਹਾ ਸੀ ਨਾ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਨੇ, ਜਾਹਰ ਪੀਰ ਜਗਤ ਗੁਰ ਬਾਬਾ। ਬਾਬਾ ਕਿਹਦਾ ਬਾਬਾ ਜੀ ਭਲਾ? ਜਗਤ ਦਾ ਬਾਬਾ ਹੈ, ਸੰਸਾਰ ਦਾ ਬਾਬਾ ਹੈ, ਨਾ ਕਿ ਇੱਕ ਫਿਰਕੇ ਦਾ ਬਾਬਾ ਹੈ। ਅੱਜ ਤੱਕ ਕਈ ਕਹਿਣਗੇ ਗੁਰੂ ਨੂੰ ਰਾਸ਼ਟਰ ਪਿਤਾ ਘੋਸ਼ਿਤ ਕਰ ਦੇਣਾ। ਕਿਉਂ ਜੀ? ਸਾਡਾ ਗੁਰੂ ਰਾਸ਼ਟਰਵਾਦ ਦੀ ਰਾਖੀ ਕਰਦਾ ਸੀ।
ਸਾਡੇ ਗੁਰੂ ਨੇ ਰਾਸ਼ਟਰਵਾਦ ਦੀ ਰਾਖੀ ਕੀਤੀ ਸੀ, ਕਦੀ ਪਤਾ ਸਾਨੂੰ? ਜੇ ਉਸ ਵਕਤ ਸੋਲਾਂ ਰਾਜਾਂ ਦੇ ਆਏ ਸੀ ਬ੍ਰਾਹਮਣ ਗੁਰੂ ਤੇਗ ਬਹਾਦਰ ਮਹਾਰਾਜ, ਸੋਲਾਂ ਰਾਜਾਂ ਦੇ, ਇੱਕ ਰਾਜ ਦੇ ਨਹੀਂ ਸੀ ਆਏ, ਸੋਲਾਂ ਰਾਜਾਂ ਦੇ ਇਕੱਠੇ ਹੋ ਕੇ ਬ੍ਰਾਹਮਣ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਆਏ ਕਿ ਸਾਡੇ ਮਜ਼ਹਬ ਨੂੰ ਖਤਰਾ ਹੈ, ਧਰਮ ਨੂੰ ਖਤਰਾ ਹੈ। ਤੇ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਪਿਆਰਿਓ, ਇੱਥੇ ਹਰ ਇੱਕ ਨੂੰ ਅਧਿਕਾਰ ਆ ਜ਼ਿੰਦਗੀ ਜਿਉਣ ਦਾ। ਪਹਿਲੇ ਜਾਮੇ ਜਨੇਊ ਪਾਇਆ ਨਹੀਂ, ਇੱਥੇ ਜਨੇਊ ਲਾਹ ਰਹੇ ਸਨ। ਜਨੇਊ ਨਹੀਂ ਪਾਇਆ ਮਹਾਰਾਜ, ਨਾ ਤਿਲਕ ਲਾਇਆ। ਇਹ ਤਿਲਕ ਜੰਜੂ, ਇਹ ਮਹਾਰਾਜ ਸੱਚੇ ਪਾਤਸ਼ਾਹ ਨਾ ਜਨੇਊ ਪਾਇਆ ਨਾ ਤਿਲਕ ਲਾਇਆ, ਕਿਉਂਕਿ ਮਹਾਰਾਜ ਤੇ ਬਾਣੀ 'ਚ ਆਪ ਲਿਖਦੇ ਵੀ ਚੌਂਕੜ ਮੋਲਣ ਆਇਆ ਬਹਿ ਚੌਂਕੇ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥੀਆ। ਚੌਂਕੜ ਮੋਲਣ ਆਇਆ, ਚੌਂਕੜ ਚਾਰ ਕੌਡੀਆਂ, ਜਿਸ ਜਿਸ ਜਨੇਊ ਨੂੰ ਚਾਰ ਕੌਡੀਆਂ ਸ਼ਬਦ ਗੁਰਬਾਣੀ 'ਚ ਵਰਤਨ ਮਹਾਰਾਜ। ਜੇ ਉਸ ਵਕਤ ਜੇ ਬ੍ਰਾਹਮਣ ਸੋਲਾਂ ਰਾਜਾਂ ਦੇ ਆਏ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਾ ਜਾਮ ਪੀਤਾ। ਜੇ ਪੰਜ ਦਸ ਰਾਜਾਂ ਦੇ ਮੁਸਲਮਾਨ ਭਰਾ ਇਕੱਠੇ ਹੋ ਕੇ ਆ ਜਾਂਦੇ ਨਾ ਵੀ ਸਾਡੇ ਮਜ਼ਹਬ ਨੂੰ ਖਤਰਾ ਇਹਨਾਂ ਤੋਂ, ਤੇ ਮਹਾਰਾਜ ਨੇ ਤਾਂ ਵੀ ਸ਼ਹਾਦਤ ਦਾ ਜਾਮ ਪੀਣਾ ਸੀ, ਕਿਉਂਕਿ ਮਹਾਰਾਜ ਕਿਸੇ ਇੱਕ ਫਿਰਕੇ ਦੇ ਨਹੀਂ ਹੈਗੇ। ਜੇ ਇੱਕ ਫਿਰਕੇ ਦੇ ਹੁੰਦੇ, ਮੰਨ ਲਓ ਮੁਸਲਮਾਨਾਂ ਦੇ ਉਲਟ ਹੁੰਦੇ, ਤੇ ਨਿਹੰਗ ਖਾਂ ਕੌਣ ਸੀ? ਨਿਹੰਗ ਖਾਂ ਕੌਣ ਸੀ ਜੀ? ਜਿਹਦੇ ਘਰ ਬਾਬਾ ਅਜੀਤ ਸਿੰਘ ਭਾਈ ਬਚਿੱਤਰ ਸਿੰਘ ਨੂੰ ਲੈ ਕੇ ਪਹੁੰਚ ਗਿਆ ਛੇ ਪੋਹ ਦੀ ਰਾਤ ਨੂੰ। ਜਦੋਂ ਛੇ ਸੱਤ ਦੀ ਪੋਹ ਦੀ ਰਾਤ ਨੂੰ ਜੰਗ ਹੋਈ ਸਿਰਸਾ ਨਦੀ ਦੇ ਕੰਢੇ ਤੇ, ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਵਿੱਚ ਸੀ, ਉਹਨਾਂ ਨੂੰ ਬਾਬਾ ਅਜੀਤ ਸਿੰਘ ਜੀ ਕੋਟਲੇ ਪਿੰਡ ਲੈ ਕੇ ਪਹੁੰਚ ਗਏ। ਤੇ ਕੋਟਲੇ ਪਿੰਡ ਕਿਹਦਾ ਘਰ ਸੀ ਉੱਥੇ ਭਲਾ? ਨਿਹੰਗ ਖਾਂ ਮੁਸਲਮਾਨ। ਤੇ ਆਪਣੇ ਤੇ ਬਿਪਤਾ ਪਈ ਹੋਵੇ ਤੇ ਬੰਦਾ ਕਿਹਦੇ ਘਰ ਜਾ ਕੇ ਪਨਾਹ ਲੈਂਦਾ ਭਲਾ? ਜਿਹਦੇ ਤੇ ਸਭ ਤੋਂ ਵੱਧ ਬੰਦੇ ਨੂੰ, ਬੋਲ ਕੇ ਦੱਸਿਓ ਜੀ, ਵਿਸ਼ਵਾਸ ਹੋਵੇ। ਜਦੋਂ ਬੰਦੇ ਤੇ ਖਤਰਾ ਹੋਵੇ ਤੇ ਸਭ ਤੋਂ ਵੱਧ ਬੰਦਾ ਪਨਾਹ ਜਾ ਕੇ ਕਿਸ ਘਰ ਚ ਲੈਂਦਾ ਭਲਾ ਜੀ? ਮੰਨ ਲਓ ਕਿਸੇ ਬੰਦੇ ਦੇ ਕਿਤੇ ਕੋਈ ਪਰਚਾ ਹੋ ਜਾਏ ਨਾ ਬੰਦੇ ਦੇ, ਤੇ ਪੁਲਿਸ ਨੇ ਘਰ ਛਾਪਾ ਮਾਰਨਾ ਹੋਵੇ, ਤੇ ਬੰਦਾ ਭਲਾ ਕਿਹਦੇ ਘਰ ਜਾ ਕੇ ਰਾਤ ਰਹਿੰਦਾ ਜੀ ਜੇ ਤੇ ਸਭ ਤੋਂ ਵੱਧ? ਬੋਲੋ ਭਾਈ। ਕਈ ਵਾਰੀ ਦੋਸਤ ਤੇ ਵੱਧ ਵਿਸ਼ਵਾਸ ਆ, ਰਿਸ਼ਤੇਦਾਰ ਦੇ ਘਰ ਨਹੀਂ ਜਾਂਦਾ, ਕਹਿੰਦਾ ਇਹਦਾ ਕੀ ਲੈਣਾ, ਬਾਹਰ ਹਵੇਲੀ 'ਚ ਪੱਠੇ ਪਾਉਣ ਗਿਆ ਫੋਨ ਕਰ ਦੇਵੇ ਵੀ ਮੇਰੇ ਘਰ ਹੀ ਬੈਠਾ। ਰਿਸ਼ਤੇਦਾਰ ਦੇ ਘਰ ਵੀ ਨਹੀਂ, ਕਦੀ ਯਕੀਨ ਵਾਲੇ ਦੇ ਘਰ ਜਾਂਦਾ, ਬੇਯਕੀਨੀ ਦੇ ਘਰ ਨਹੀਂ ਜਾਂਦਾ। ਤੇ ਜੇ ਖਤਰਾ ਹੀ ਲੜਾਈਆਂ ਉਹਨਾਂ ਨਾਲ ਸੀ ਤੇ ਨਿਹੰਗ ਖਾਂ ਦੇ ਘਰ ਕੀ ਲੈਣ ਚਲੇ ਗਏ? ਕਦੀ ਸੋਚਿਆ? ਇਹਦਾ ਮਤਲਬ ਜਿਹੜੀਆਂ ਅਨੰਦਪੁਰ ਸਾਹਿਬ ਦੇ ਬੰਨੇ ਤੇਰਾਂ ਜੰਗਾਂ ਹੋਈਆਂ, ਹਿੰਦੂ ਪਹਾੜੀ ਰਾਜੇ ਨਾਲ ਹੋਈਆਂ। ਪੜ੍ਹ ਕੇ ਵੇਖ ਲਓ, ਮੈਂ ਕੋਲੋਂ ਥੋੜ੍ਹਾ ਕਹਿ ਰਿਹਾ। ਉਹ ਤੇ ਸਾਡੇ ਅੱਜ ਖੁਸ਼ ਕਰਨ ਵਾਸਤੇ ਉਹਨਾਂ ਨੂੰ ਨਾ ਐਦਾਂ ਘੇਰਾ ਜਿਹਾ ਪਾਈ ਜਾਂਦੇ, ਨਹੀਂ ਜੀ ਨਹੀਂ ਜੀ, ਸਿਰਫ ਚਮਕੌਰ ਸਾਹਿਬ ਦੀ ਜੰਗ ਵਿੱਚ ਔਰੰਗਜ਼ੇਬ ਦੀ ਫੌਜ ਸ਼ਾਮਲ ਹੋਈ ਹੈ, ਬਾਕੀ ਤੇਰਾਂ ਦੀਆਂ ਤੇਰਾਂ ਜੰਗਾਂ ਪਹਾੜੀ ਰਾਜਿਆਂ ਨਾਲ। ਲਓ ਜੀ ਹੋਰ ਸੁਣ ਲਓ, ਜਿਹੜਾ ਭੰਗਾਣੀ ਦਾ ਯੁੱਧ ਸੀ ਪਹਿਲਾ ਯੁੱਧ, ਉਹ ਭੀਮ ਚੰਦ ਰਾਜਾ, ਉਹਦਾ ਬੇਟਾ ਅਜਮੇਰ ਚੰਦ, ਅਜਮੇਰ ਚੰਦ ਦਾ ਵਿਆਹ ਫਤਿਹ ਸ਼ਾਹ ਰਾਜੇ ਦੀ ਬੇਟੀ ਨਾਲ ਹੋਣਾ ਵਾ। ਇੱਥੋਂ ਮੁੱਢ ਬੱਝਾ ਸੀ। ਉਹ ਹਾਥੀ ਮੰਗਦਾ ਸੀ ਮਹਾਰਾਜ ਦੇ ਕੋਲੋਂ, ਕੀਮਤੀ ਸ਼ਮਿਆਨੇ ਮੰਗਦਾ ਸੀ ਮਹਾਰਾਜ ਦੇ ਕੋਲੋਂ, ਜੈਲਸੀ ਫੈਕਟ ਸੀ ਉਹਦੇ ਅੰਦਰ।
ਪਹਿਲਾ ਭੰਗਾਣੀ ਦਾ ਯੁੱਧ ਇੱਥੋਂ ਮੁੱਢ ਬੱਝਾ। ਨਿੱਕੀਆਂ ਨਿੱਕੀਆਂ ਜੰਗਾਂ ਅਨੰਦਪੁਰ ਸਾਹਿਬ ਦੇ ਲਾਗੇ ਬਹੁਤ ਹੋਈਆਂ, ਪਰ ਅੱਜ ਸਾਡੇ ਬੋਲਣ ਲੱਗਿਆਂ ਖਤਰਾ ਲੱਗਦਾ, ਡਰ ਲੱਗਦਾ, ਜਿਹਨੂੰ ਆਪਾਂ ਲੱਤਾਂ ਭਾਰਨ ਜਿਹਨੂੰ ਪੰਜਾਬੀ 'ਚ ਕਹਿੰਦੇ ਵੀ ਡਰ ਲੱਗਦਾ, ਹਾਏ ਕਿਤੇ ਆਹ ਨਾ ਹੋ ਜਾਏ। ਪਰ ਨਹੀਂ ਪਿਆਰਿਓ, ਸਰਕਾਰਾਂ ਇੱਥੇ ਆਉਂਦੀਆਂ ਜਾਂਦੀਆਂ ਰਹਿਣੀਆਂ। ਸੱਚੀ ਸਰਕਾਰ ਇੱਕੋ ਹੈ ਜਿਹੜੀ ਜੁਗੋ ਜੁਗ ਅਟੱਲ ਹੈ, ਧੰਨ ਸ੍ਰੀ ਗੁਰੂ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੁਆਹੀ। ਤੇ ਵੇਖੋ ਕ੍ਰਾਂਤੀ ਕਿੱਡੀ ਵੱਡੀ ਹੈ। ਜਦੋਂ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹਾਦਤ ਦਾ ਜਾਮ ਪੀਤਾ ਗਿਆ ਨਾ, ਠੀਕ ਕੁਝ ਦਿਨਾਂ ਬਾਅਦ ਜਦੋਂ ਔਰੰਗਜ਼ੇਬ ਨਮਾਜ਼ ਪੜ੍ਹਨ ਵਾਸਤੇ ਆਉਂਦਾ ਨਾ, ਤੇ ਇੱਕ ਦਿੱਲੀ ਦਾ ਹੀ ਵਸਨੀਕ ਫੜ ਕੇ ਰੋੜਾ ਪੱਥਰ ਉਹਦੇ ਮੱਥੇ 'ਚ ਮਾਰਦਾ। ਇਹ ਰੋਹ ਸੀ ਆਮ ਲੋਕਾਂ ਦਾ ਕਿ ਤੇਰੇ ਰਾਜ ਵਿੱਚ ਸੱਚ ਦੀ ਮੂਰਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਪਿਆਰੇ ਸਿੱਖਾਂ ਨੂੰ ਤੁਸੀਂ ਸ਼ਹੀਦ ਕਰ ਦਿੱਤਾ ਹੈ। ਜਿਹੜੇ ਲੋਕ ਰਾਜਿਆਂ ਦੀਆਂ ਚੌਂਕੀਆਂ ਭਰਨ ਵਾਲੇ ਸਨ, ਹੱਥ ਜੋੜ ਜੋੜ ਕੇ ਜੀਵਨ ਗੁਜ਼ਾਰਨ ਵਾਲੇ ਸਨ, ਉਹ ਹਿੱਕਾਂ ਡਾਹ ਕੇ ਖਲੋ ਗਏ ਰਜਵਾੜਿਆਂ ਦੇ ਸਾਹਮਣੇ। ਜਿਹੜੇ ਸਾਰੀ ਦਿਹਾੜੀ ਉਹਨਾਂ ਦੀਆਂ ਗੁਲਾਮੀਆਂ ਕਰਨ ਵਾਲੇ ਸੀ, ਉਹ ਰਾਜਿਆਂ ਦੇ ਸਾਹਮਣੇ ਲੜਨ ਲੱਗ ਪਏ। ਤੇ ਇੱਥੋਂ ਹੀ ਫਰਕ ਪਿਆ ਸੀ ਨਾ, ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੰਡੇ ਦੀ ਪੌਲ ਤਿਆਰ ਕੀਤੀ ਗਈ ਤੇ ਬੜੇ ਦੂਰੋਂ ਦੂਰੋਂ ਲੋਕ ਆਏ ਉੱਥੇ, ਇਕੱਠ ਬਹੁਤ ਵੱਡਾ ਸੀ। ਪਹਾੜੀ ਰਾਜੇ ਵੀ ਆਏ ਇਕੱਠੇ ਹੋ ਕੇ। ਉਹਨਾਂ ਵੇਖਿਆ ਵੀ ਹੁਣ ਮੌਕਾ ਅਸੀਂ ਵੀ ਜਾਈਏ, ਉਹ ਵੀ ਆਏ। ਪ੍ਰੇਮਾ ਪਰੋਸ ਸੀ ਉਹਨਾਂ ਦਾ, ਉਹ ਵੀ ਆਇਆ। ਕਹਿੰਦਾ ਮਹਾਰਾਜ ਤੁਸੀਂ ਇੱਥੇ ਅੰਮ੍ਰਿਤ ਛਕਾ ਰਹੇ ਹੋ, ਖੰਡੇ ਦੀ ਪੌਲ ਛਕਾ ਰਹੇ ਹੋ। ਕਹਿੰਦੇ ਹਾਂਜੀ। ਕਹਿੰਦੇ ਸਾਨੂੰ ਵੀ ਛਕਾਓ ਮਹਾਰਾਜ। ਕਹਿੰਦੇ ਮਹਾਰਾਜ ਕਹਿੰਦੇ ਛਕੋ ਵੀ, ਤਿਆਰ ਆ, ਤੁਸੀਂ ਵੀ ਛਕੋ। ਕਿੱਥੋਂ ਛਕੀਏ ਜੀ? ਕਹਿੰਦੇ ਇਸੇ ਬਾਟੇ ਚੋਂ ਜਿੰਨਾਂ ਚੋਂ ਸਾਰੇ ਛਕ ਰਹੇ ਆ। ਹੁਣ ਉਹ ਕੀ ਕਹਿੰਦੇ ਭਲਾ? ਉਹ ਆਂਦੇ ਇਹਨਾਂ ਦਾ ਜੂਠਾ ਕਿੱਦਾਂ ਪੀ ਲਈਏ, ਇਹ ਤਾਂ ਸਾਡੀ ਪਰਜਾ ਦੇ ਆਮ ਬੰਦੇ ਆ, ਸਾਡੇ ਖੇਤਾਂ 'ਚ ਕੰਮ ਕਰਨ ਵਾਲੇ ਆ, ਸਾਡੇ ਘੋੜਿਆਂ ਨੂੰ ਪੱਠੇ ਪਾਉਣ ਵਾਲੇ ਆ, ਸਾਡੇ ਘੋੜਿਆਂ ਦੀ ਲਿੱਦ ਚੁੱਕਣ ਵਾਲੇ ਆ, ਸਾਡੇ ਰਾਜ ਵਿੱਚ ਮਜ਼ਦੂਰੀਆਂ ਕਰਨ ਵਾਲੇ, ਤੁਸੀਂ ਇਹਨਾਂ ਨੂੰ ਵੀ ਇੱਕੇ ਬਾਟੇ 'ਚ ਪਿਆ ਰਹੇ, ਸਾਨੂੰ ਵੀ ਇਸੇ ਬਾਟੇ 'ਚ ਪਿਆਉਣ ਲਈ ਕਹੋ। ਮਹਾਰਾਜ ਇਹ ਕਿੱਦਾਂ ਵਾ? ਪੀ ਲੈਂਦੇ ਆ ਮਹਾਰਾਜ, ਛਕ ਲੈਂਦੇ ਆ, ਇੱਕ ਕੰਮ ਕਰੋ ਸਾਨੂੰ ਵੱਖਰਾ ਛਕਾਓ, ਵੱਖਰਾ ਬਾਟਾ ਬਣਾ ਦਿਓ। ਕੀ ਆਖਿਆ ਮਹਾਰਾਜ ਨੇ ਭਲਾ? ਕਹਿੰਦੇ ਵੱਖਰੇ ਵੱਖਰੇ ਤੇ ਇੱਕ ਕਰਨੇ ਆ, ਜਿਹੜੇ ਤੁਸੀਂ ਵੱਖਰੇ ਵੱਖਰੇ ਹੋਏ ਫਿਰਦੇ ਸਾਰਿਆਂ ਨੂੰ ਤੇ ਇੱਕ ਕਰਨਾ, ਛਕੋ ਭਾਈ। ਨਾਰਾਜ਼ ਹੋ ਕੇ ਚਲੇ ਗਏ ਜੀ ਪਹਾੜੀ ਰਾਜੇ ਸਾਰੇ, ਅਸੀਂ ਨਹੀਂ ਛਕਣਾ। ਪਰ ਜਾਣ ਲੱਗਿਆ ਇੱਕ ਗੱਲ ਕਹਿ ਗਏ, ਕਹਿੰਦੇ ਕੋਈ ਗੱਲ ਨਹੀਂ, ਨਾ ਛਕਾਓ, ਇੱਕ ਸਮਾਂ ਆਊਗਾ ਆਵਾਂਗੇ ਰੂਪ ਬਦਲ ਕੇ, ਤੁਹਾਡੇ ਰਾਜ ਦੇ ਵਿੱਚ ਹੀ ਦੋ ਦੋ ਤਿੰਨ ਤਿੰਨ ਬਾਟੇ ਹੋਣਗੇ। ਤੇ ਅੱਜ ਸਿੱਖਾਂ ਦੇ ਦੋ ਦੋ ਤਿੰਨ ਤਿੰਨ ਬਾਟੇ ਨੇ, ਮਾਰ ਲਓ ਧਿਆਨ, ਡੇਰਿਆਂ ਦੇ ਵਿੱਚ ਮਜ਼੍ਹਬੀ ਸਿੰਘਾਂ ਦਾ ਵੱਖਰਾ ਬਾਟਾ ਤੇ ਪੰਜਾਬੀ ਜ਼ਿਮੀਂਦਾਰਾਂ ਦੇ ਬਾਟੇ ਵੱਖਰੇ, ਪੰਗਤਾਂ ਵੀ ਵੱਖਰੀਆਂ ਵੱਖਰੀਆਂ ਵਾ, ਪੰਗਤਾਂ ਵੀ ਵੱਖਰੀਆਂ ਵੱਖਰੀਆਂ।